Khanna ਪੁਲਿਸ ਵੱਲੋਂ ਨਸ਼ਿਆਂ ਤੋਂ ਬੱਚਿਆਂ ਨੂੰ, ਨੌਜਵਾਨਾਂ ਨੂੰ ਦੂਰ ਕਰਨ ਦੇ ਮਕਸਦ ਨਾਲ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੀਜਾ ਵਿਖੇ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਐਸਐਸਪੀ Khanna ਮੈਡਮ ਅਸ਼ਵਨੀ ਗੁਟਿਆਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਸ ਵਿੱਚ ਖੇਡਾਂ ਵਿੱਚ ਅੱਵਲ
ਇੰਟਰੈਕਸ਼ਨ ਸੀਗਾ ਕਿ ਬੱਚਿਆਂ ਨੂੰ ਇਹ ਦਿਖਾਉਣ ਲਈ ਕਿ ਅਸੀਂ ਅਗਰ ਆਪਣਾ ਪੜ੍ਹਾਈ ਦੇ ਉੱਤੇ ਧਿਆਨ ਰੱਖੀਏ ਔਰ ਆਪਣਾ ਸਿਹਤ ਦੇ ਉੱਤੇ ਧਿਆਨ ਰੱਖੀਏ, ਜੋ ਪੰਜਾਬ ਦਾ ਜੋ ਸੁਰੱਖਿਆ ਹੈ, ਕੱਲ੍ਹ ਦਾ ਪੰਜਾਬ ਦੀ ਸੁਰੱਖਿਆ ਇਹਨਾਂ ਦੇ ਹੱਥ 'ਚ ਹੈਗਾ। ਉਹੀ ਇੱਕ ਮੈਸੇਜ ਦੇਣ ਲਈ ਔਰ ਨਸ਼ੇ ਔਰ ਬਾਕੀ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਪੁਲਿਸ ਵੱਲੋਂ ਨਸ਼ਿਆਂ ਤੋਂ ਬੱਚਿਆਂ ਨੂੰ, ਨੌਜਵਾਨਾਂ ਨੂੰ ਦੂਰ ਕਰਨ ਦੇ ਮਕਸਦ ਨਾਲ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੀਜਾ ਵਿਖੇ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਐਸਐਸਪੀ Khanna ਮੈਡਮ ਅਸ਼ਵਨੀ ਗੁਟਿਆਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ, ਜਿਸ ਵਿੱਚ ਖੇਡਾਂ ਵਿੱਚ ਅੱਵਲ ਰਹਿਣ ਵਾਲੇ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ Khanna ਪੁਲਿਸ ਅਤੇ ਸਕੂਲੀ ਵਿਦਿਆਰਥੀਆਂ ਦਾ ਇੱਕ ਦਿਲ ਖਿੱਚਵਾਂ ਮੁਕਾਬਲਾ ਵੀ ਕਰਵਾਇਆ ਗਿਆ, ਜਿਸ ਨੂੰ ਦਰਸ਼ਕਾਂ ਨੇ ਬੜੇ ਹੀ ਚਾਅ ਉਤਸ਼ਾਹ ਨਾਲ ਦੇਖਿਆ।
ਆ ਰਹੇ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਬੀਜਾ ਦੇ ਵਿਦਿਆਰਥੀ ਜ਼ੋਰ ਅਜ਼ਮਾਇਸ਼ ਕਰਦੇ ਹੋਏ। ਸਟਾਰਟ ਹੋ ਚੁੱਕਾ ਹੈ। ਬੱਚੇ ਵਿਦਿਆਰਥੀ ਆਪਣਾ ਪੂਰੀ ਜ਼ੋਰ ਅਜ਼ਮਾਇਸ਼ ਕਰਦੇ ਹੋਏ।
ਅੱਡੀ ਭਰੋ ਯਾਰ।
ਪੂਰਾ ਫਸਵਾਂ ਮੁਕਾਬਲਾ ਦੋਨੇ ਟੀਮਾਂ ਵਿੱਚ, ਦੋਨਾਂ ਟੀਮਾਂ ਵਿੱਚ ਫਸਵਾਂ ਮੁਕਾਬਲਾ ਦਿਖਾਈ ਦੇ ਰਿਹਾ ਹੈ।
ਹਾਂਜੀ, ਮੈਚ ਸ਼ੁਰੂ ਹੋ ਚੁੱਕਿਆ ਜੀ। ਮੈਚ ਲੱਗ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਮੈਡਮ ਹਰਪਿੰਦਰ ਗਿੱਲ ਜੀ, ਐਸਐਚਓ ਸਾਹਿਬ ਸਰਦਾਰ ਸੁਖਵਿੰਦਰ।
ਮੁਕਾਬਲਾ, ਪੂਰਾ ਜ਼ੋਰਦਾਰ ਮੁਕਾਬਲਾ।
ਦੋਨੋਂ ਹੀ ਵਿਦਿਆਰਥੀਆਂ ਵੱਲ ਅਧਿਆਪਕ, ਵਿਦਿਆਰਥੀਆਂ ਵੱਲ ਵੀ ਅਧਿਆਪਕ ਤੇ ਸੀਨੀਅਰ ਦੇ ਫਰਕ ਨੂੰ ਨਹੀਂ ਦੇਖਿਆ ਜਾਏ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਬੀਜਾ ਦੇ ਵਿਦਿਆਰਥੀ ਜ਼ੋਰ ਅਜ਼ਮਾਇਸ਼ ਕਰਦੇ ਹੋਏ। ਦੋਨਾਂ ਟੀਮਾਂ ਵਿੱਚ ਫਸਵਾਂ ਮੁਕਾਬਲਾ ਦਿਖਾਈ ਦੇ ਰਿਹਾ ਹੈ।
ਸਾਰੇ ਤੁਸੀਂ ਆਪਣੇ ਸਾਥੀਆਂ ਨਾਲ ਬੈਠੇ।
ਉਚੇਚੇ ਤੌਰ ਤੇ ਪਹੁੰਚੇ ਡੀਐਸਪੀ ਹੈੱਡਕੁਆਰਟਰ ਖੰਨਾ ਤੋਂ ਮੈਡਮ ਸ਼੍ਰੀਮਤੀ ਹਰਪਿੰਦਰ ਕੌਰ ਗਿੱਲ ਜੀ, ਐਸਐਚਓ।
ਜਾ ਰਹੇ ਨੇ।
GSS Bija, I thank them for providing their precious presence.
ਤੇ ਉਹਨਾਂ ਦੇ ਨਾਲ ਹੀ ਸਾਡੇ ਸਮਾਗਮ ਦੇ
ਹੋ, ਸਕੂਲ ਦੇ ਵਿੱਚ ਪੜ੍ਹ ਰਹੇ ਹੋ। ਅਸੀਂ ਆਲਰੇਡੀ ਆਪਣੇ ਬਹੁਤ ਸਾਰੇ ਸਾਥੀਆਂ ਤੋਂ, ਜਿਨ੍ਹਾਂ ਨੂੰ ਸਕੂਲ ਜਾਣ ਦਾ ਮੌਕਾ ਨਹੀਂ ਮਿਲਿਆ ਪਹਿਲੇ ਜਾਂ ਉਹ ਕੋਈ ਹੋਰ ਗਏ ਨੇ, ਉਹਨਾਂ ਤੋਂ ਅਸੀਂ। ਜੀ, ਜਿਵੇਂ ਤੁਸੀਂ ਜਾਣਦੇ ਹੈਗੇ, ਪੰਜਾਬ ਸਰਕਾਰ ਦੀ ਜੋ ਮੁਹਿੰਮ ਚੱਲ ਰਹੀ ਹੈ ਕਿ ਨਸ਼ੇ ਦੇ ਖਿਲਾਫ, ਅੱਜ ਦਾ ਜੋ ਇਹ ਇੱਕ ਇੰਟਰੈਕਸ਼ਨ ਸੀਗਾ ਸਾਡਾ ਗਵਰਨਮੈਂਟ ਸਕੂਲ ਪ੍ਰਾਇਮਰੀ ਔਰ ਸੀਨੀਅਰ ਸੈਕੰਡਰੀ ਸਕੂਲ ਬੀਜਾ ਦੇ ਵਿੱਚ, ਜੋ ਸਦਰ ਖੰਨਾ ਥਾਣੇ ਦੇ ਵਿੱਚ ਜੋ ਪੈਂਦਾ ਹੈਗਾ, ਇੱਕ ਬੱਚਿਆਂ ਦੇ ਨਾਲ ਇੱਕ ਇੰਟਰੈਕਸ਼ਨ ਸੀਗਾ ਕਿ ਬੱਚਿਆਂ ਨੂੰ ਇਹ ਦਿਖਾਉਣ ਲਈ ਕਿ ਅਸੀਂ ਅਗਰ ਆਪਣਾ ਪੜ੍ਹਾਈ ਦੇ ਉੱਤੇ ਧਿਆਨ ਰੱਖੀਏ ਔਰ ਆਪਣਾ ਸਿਹਤ ਦੇ ਉੱਤੇ ਧਿਆਨ ਰੱਖੀਏ, ਜੋ ਪੰਜਾਬ ਦਾ ਜੋ ਸੁਰੱਖਿਆ ਹੈ, ਕੱਲ੍ਹ ਦਾ ਪੰਜਾਬ ਦੀ ਸੁਰੱਖਿਆ ਇਹਨਾਂ ਦੇ ਹੱਥ 'ਚ ਹੈਗਾ। ਉਹੀ ਇੱਕ ਮੈਸੇਜ ਦੇਣ ਲਈ ਔਰ ਨਸ਼ੇ ਔਰ ਬਾਕੀ ਜੋ ਮਾੜੇ ਅਨਸਰ ਆਏਗਾ, ਉਹਨਾਂ ਤੋਂ ਦੂਰ ਰਹਿਣ ਲਈ ਇੱਕ ਅੱਜ ਸਪੋਰਟਸ ਇਵੈਂਟ ਬਣਾ ਕੇ ਔਰ ਕਲਚਰਲ ਇਵੈਂਟ ਦੇ ਨਾਲ, ਸਕੂਲ ਦੇ ਪ੍ਰਿੰਸੀਪਲ ਮੈਡਮ ਵੀ ਨਾਲ ਹੈਗੇ ਆ, ਉਹਨਾਂ ਦੇ ਨਾਲ ਮਿਲ ਕੇ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਅੱਜ ਪ੍ਰੋਗਰਾਮ ਕਰਾਇਆ ਸੀ, ਅਰੇਂਜ ਕਰਾਇਆ ਸੀ।
ਸਕੂਲਾਂ ਤੋਂ ਸਟਾਰਟਅਪ ਦਾ ਕੀ ਫਰਕ ਹੋ ਗਿਆ ਜੀ?
ਦੇਖੀਏ ਜੀ, ਸਕੂਲ ਜੋ ਇੱਦਾਂ ਦੀ ਹੁੰਦੀ ਹੈ, ਜੋ ਆਪਣੀ ਐਜੂਕੇਸ਼ਨ ਹੈ, ਸਿੱਖਿਆ ਹੈ, ਉਹ ਕੋਈ ਵੀ ਜ਼ਿੰਦਗੀ ਦਾ, ਕਿਸੇ ਵੀ ਬੰਦੇ ਦਾ ਜ਼ਿੰਦਗੀ ਦਾ ਇੱਕ ਨੀਂਹ ਹੁੰਦਾ। ਅਗਰ ਇੱਥੇ ਆਪਾਂ ਨੂੰ ਸਹੀ ਸਿੱਖਿਆ ਮਿਲਦੀ ਹੈ, ਸਹੀ ਮੈਸੇਜ ਮਿਲਦੀ ਹੈ, ਤਾਂ ਅੱਗੇ ਜਾ ਕੇ ਉਹਨਾਂ ਦੀ ਲਾਈਫ ਵੀ ਔਰ ਉਹਨਾਂ ਦਾ ਸੁਸਾਇਟੀ ਔਰ ਉਹਨਾਂ ਦਾ ਕਮਿਊਨਿਟੀ ਔਰ ਉਹਨਾਂ ਦਾ ਸਟੇਟ, ਉਹਦਾ ਫਿਰ ਅੱਗੇ ਕੰਟਰੀ, ਉਹ ਸਾਰੇ ਠੀਕ ਹੋ ਸਕਦੇ ਹੈਗੇ। ਉਹਦੇ ਕਰਕੇ ਅੱਜ ਅਸੀਂ ਸ਼ੁਰੂਆਤ ਹੀ ਸਕੂਲਾਂ ਦੇ ਵਿੱਚ ਕੀਤੀ ਹੈ।
ਤੇ ਤੁਸੀਂ ਕੀ ਫੀਲ ਕੀਤਾ ਹੈਗਾ ਬੱਚਿਆਂ ਦੇ ਵਿੱਚ ਆ ਕੇ, ਅੱਜ ਕਾਫੀ ਸਮਾਂ ਬਿਤਾਇਆ?
ਜੀ, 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 ਇੱਦਾਂ ਇਹੀ ਗੱਲ ਹੈ ਨਾ ਕਿ ਜਿਵੇਂ ਤੁਸੀਂ ਅੱਜ ਕਿਸੇ ਦੇ ਨਾਲ ਵੀ ਗੱਲ ਕਰ ਲਓ, ਜੋ ਤੁਹਾਡੇ ਮੀਡੀਆ ਦੇ ਸਾਥੀ ਹੈਗੇ ਆ ਜਾਂ ਆਪਣੇ ਆਫੀਸਰ ਸਾਹਿਬਾਨ ਨੇ ਜਾਂ ਆਪਣੇ ਮੁਲਾਜ਼ਮ ਨੇ, ਸਾਰਿਆਂ ਨੂੰ ਆਹੀ ਫੀਲ ਹੁੰਦਾ ਹੈ ਕਿ ਕਿਉਂਕਿ ਤਕਰੀਬਨ ਸਾਰੇ ਅਸੀਂ ਇਸੀ ਸਕੂਲ ਦੇ ਕੈਂਪਸ ਦੇ ਅੰਦਰ ਆਉਂਦੇ ਹੋ ਜਾਂ ਗਰਾਊਂਡ ਦੇ ਅੰਦਰ ਆਉਂਦੇ ਹੋ, ਇੱਦਾਂ ਲੱਗਦਾ ਕਿ ਤੁਸੀਂ ਵਾਪਸ ਆਪਣੇ ਸਕੂਲ ਦੇ ਜੋ ਹੈ ਲਾਈਫ ਦੇ ਵਿੱਚ ਵਾਪਸ ਚਲੇ ਗਏ ਹੈਗੇ। ਆਹੀ ਸੇਮ ਫੀਲ ਅੱਜ।
ਅੱਜ ਕੀ ਮੈਸੇਜ ਬੱਚਿਆਂ ਨੂੰ ਦੇ ਕੇ ਜਾ ਰਹੇ ਹੋ?
ਮੈਸੇਜ ਇੰਨਾ ਹੀ ਹੈ ਜੀ, ਅਸੀਂ ਇੱਕ ਆਪਣਾ ਸਿਹਤ ਦਾ ਧਿਆਨ ਰੱਖੀਏ ਔਰ ਆਪਣੀ ਪੜ੍ਹਾਈ ਦਾ ਧਿਆਨ ਰੱਖੀਏ ਔਰ ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ ਉਭਰੀਏ ਅੱਗੇ ਔਰ ਬਹੁਤ ਹੀ ਆਪਣੇ ਸਕੂਲ ਦੇ ਜੋ ਟੀਚਰਸ ਨੇ ਜਾਂ ਫੈਮਿਲੀ ਹੈਗੀ ਆ, ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਉਹਨਾਂ ਦਾ ਜੋ ਮਾਰਗਦਰਸ਼ਨ ਦੇ ਵਿੱਚ ਜਾ ਕੇ ਜ਼ਿੰਮੇਵਾਰ ਨਾਗਰਿਕ ਬਣ ਕੇ ਆਪਣੀ ਸਟੇਟ ਨੂੰ ਔਰ ਆਪਣੀ ਕੰਟਰੀ ਨੂੰ ਅੱਗੇ ਵਧਾਈਏ। ਧੰਨਵਾਦ।